ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਚੱਕ ਹਾਮਦ ਦਾ ਰਹਿਣ ਵਾਲਾ ਰਛਪਾਲ ਸਿੰਘ ਨੌਜਵਾਨ ਆਪਣੇ ਘਰ ਤੋਂ ਕਿੱਥੋਂ ਚਲਾ ਗਿਆ। ਦੱਸਦੇ ਹੈ ਕਿ ਉਸਦਾ ਮੋਟਰਸਾਈਕਲ ਗੁਰਦਿੱਤਾ ਵਾਲਾ ਹੈੱਡ ਤੋਂ ਮਿਲ ਗਿਆ। ਉਸਦੇ ਪਰਿਵਾਰ ਅਤੇ ਪੁਲਿਸ ਨੇ ਤਲਾਸ਼ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਨੌਜਵਾਨ ਦੀ ਲਾਸ਼ ਖਲਖੁਰਦ ਤੋਂ ਨਿਕਲ ਕੇ ਬਾਹਰ ਆਈ। ਦੱਸਦੇ ਕਿ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੀ ਪਤਨੀ ਛਿੰਦਰ ਕੌਰ ਨੇ ਦੱਸਿਆ ਕਿ ਉਹਦੀ ਇੱਕ ਛੋਟੀ ਬੱਚੀ ਹੈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹਨਾਂ ਕਿਹਾ, ਮੇਰਾ ਪਤੀ ਰਛਪਾਲ ਸਿੰਘ ਨੇ ਮੈਨੂੰ ਅਤੇ ਮਾਂ ਨੂੰ ਘਰ ਛੱਡ ਕੇ ਕਿਤੇ ਚਲਾ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਦੇਖਭਾਲ ਕੀਤੀ ਗਈ, ਲੇਕਿਨ ਉਹ ਨਾ ਮਿਲਿਆ ਤੇ ਹੁਣ ਨਹਿਰ ਦੇ ਵਿੱਚੋਂ ਉਸ ਦੀ ਲਾਸ਼ ਮਿਲੀ ਹੈ। ਉਹਨਾਂ ਦੱਸਿਆ ਕਿ ਉਸਦੇ ਪਤੀ ਦਾ ਕਿਸੇ ਨਾਲ ਨਾਜਾਇਜ਼ ਸੰਬੰਧ ਸੀਗਾ, ਪਰਿਵਾਰ ਨੂੰ ਇਸ ਦਾ ਵੀ ਸ਼ੱਕ ਹੈ, ਇਸ ਲਈ ਮਾਮਲੇ ਦੀ ਜਾਂਚ ਹੋਣੀ ਚਾਹੀਦੀ।
ਜੀ, ਗੱਲ ਕੋਈ ਨਹੀਂ ਹੋਇਆ। 26 ਤਰੀਕ ਨੂੰ 11, 11:15 ਕਾਲ ਆਈ ਹੈ ਜੀ।
ਅੱਛਾ ਜੀ।
ਤੇ ਉਹਨਾਂ ਨੂੰ ਕਾਲ ਆਈ ਹੈ ਤੇ ਕਾਲ ਰਛਪਾਲ ਸਿੰਘ ਨੂੰ ਜੀ।
ਕਿਹਨੂੰ ਕਾਲ ਕਿਹਨੂੰ ਆਈ ਹੈ? ਤੁਹਾਡੇ ਕੀ ਲੱਗਦੇ ਆ?
ਭਰਾ ਮੇਰੇ ਵੱਡੇ ਜੀ।
ਅੱਛਾ ਜੀ, ਗੁੰਮ ਹੋਏ ਸੀਗੇ?
ਹਾਂਜੀ, ਗੁੰਮ ਹੋਏ ਸੀ।
ਤੇ ਅੱਜ ਕਿੱਥੋਂ ਦੇਹ ਕਿੱਥੋਂ ਮਿਲੀ ਹੈ ਜੀ?
ਇਹ ਘੱਲ ਖੁਰਦ ਤੋਂ ਸਾਨੂੰ ਲਾਸ਼ ਮਿਲੀ ਹੈ ਜੀ।
ਅੱਛਾ ਜੀ।
ਤੇ ਇਹ ਲਾਸ਼ ਸਾਡੀ ਸੁਣਵਾਈ ਨਹੀਂ ਹੋ ਰਹੀ ਪੂਰੀ ਜੀ।
ਅੱਛਾ।
26 ਤਰੀਕ ਤੋਂ ਅਸੀਂ ਮਗਰ ਭੱਜੇ ਫਿਰਦੇ ਜੀ।
ਅੱਛਾ।
ਤੇ ਅੱਜ ਸਾਨੂੰ ਅੱਜ ਲਾਸ਼ ਮਿਲੀ ਪੰਜਵੇਂ ਦਿਨ ਜੀ।
ਅੱਛਾ।
ਹਾਂਜੀ, ਤੇ
ਜੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਨਹਿਰਾਂ 'ਚ?
ਜੀ, ਸਾਨੂੰ ਮੋਟਰਸਾਈਕਲ ਉੱਥੋਂ ਮਿਲਿਆ ਹੈ।
ਕਿੱਥੋਂ ਮਿਲਿਆ ਜੀ?
ਹਰੇ ਗੁਰਦਿੱਤੀ ਵਾਲੀ ਨਹਿਰਾਂ ਤੋਂ ਲੋਕ।
ਗੁਰਦਿੱਤੀ ਵਾਲੀ ਨਹਿਰਾਂ ਤੋਂ ਮੋਟਰਸਾਈਕਲ ਮਿਲਿਆ?
ਹਾਂਜੀ। ਹਾਂਜੀ।
ਹੋਰ ਕੀ ਸੀਗਾ ਉੱਥੇ?
ਚੱਪਲਾਂ ਸੀ ਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਨਹਿਰਾਂ ਮਗਰਾ ਕੀਤਾ ਜੀ?
ਹਾਂਜੀ, ਹਾਂਜੀ।
ਠੀਕ ਹੈ। ਹੁਣ ਜਿਹੜੀ ਲਾਸ਼ ਫਿਰੋਜ਼ਸ਼ਾਹ ਤੋਂ ਮਿਲੀ ਆ?
ਹਾਂਜੀ, ਹਾਂਜੀ, ਖੱਲ ਖੁਰਦ।
ਹੁਣ ਕੀ ਕੱਲ ਖੁਰਦ ਤੋਂ?
ਹਾਂਜੀ।
ਕੀ ਮੰਗ ਕੀ ਹੈਗੀ ਹੈ, ਕੀ ਮੰਗ ਕਰ ਰਹੇ ਹੋ ਜੀ?
ਵੀ ਸਾਨੂੰ ਇਨਸਾਫ ਚਾਹੀਦਾ ਸਾਡਾ।
ਠੀਕ ਹੈ ਜੀ। ਤੇ ਪੋਸਟਮਾਰਟਮ ਲਈ ਭੇਜਿਆ ਗਿਆ ਜੀ?
ਹਾਂਜੀ।
ਠੀਕ। ਕਿੰਨਾ ਤੇ ਸ਼ੱਕ ਹੈਗਾ ਕਿਸੇ ਤੇ ਜੀ?
ਸਾਨੂੰ ਸ਼ੱਕ ਹੈਗਾ ਜੀ, ਜਿਨ੍ਹਾਂ ਦਾ ਫੋਨ ਤੇ ਗੱਲ ਹੋਈ ਇਹਦੇ ਨਾਲ, ਉਹਨਾਂ ਤੇ ਸਾਨੂੰ ਸ਼ੱਕ ਆ ਵੀ ਉਹ ਘਰ ਬਾਰ ਛੱਡ ਕੇ ਘਰੋਂ ਚਲੇ ਗਏ।
ਹੈਗਾ ਤੁਹਾਡੇ ਕੋਲ ਰਿਕਾਰਡ?
ਹਾਂਜੀ।
ਕਢਵਾਇਆ ਜੀ?
ਨਹੀਂ ਜੀ, ਸਾਡੇ ਕੋਲ ਰਿਕਾਰਡ ਹੈਗਾ। ਅਸੀਂ ਪੁਲਿਸ ਹਾਂਜੀ, ਕੀਤਾ ਹੈ।
ਪੁਲਿਸ ਨੂੰ ਕੀਤਾ ਸ਼ਨਾਖਤ ਜੀ? ਠੀਕ। ਕੀ ਕਹਿੰਦੀ ਪੁਲਿਸ ਵੱਲੋਂ ਕੀ ਭਰੋਸਾ?
ਪੁਲਿਸ ਕਹਿੰਦੇ ਸਾਨੂੰ ਸਵੈ ਕੁਐਸਚਨ ਪੱਤਰ ਦੇ ਦਿਓ, ਕੋਰਾ ਕਾਗਜ਼ ਦੇ ਦਿਓ ਜੀ।
ਅੱਛਾ ਜੀ।
ਬਸ ਫਿਰ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ।
ਕਾਰਵਾਈ ਦਾ ਭਰੋਸਾ ਜਤਾ ਰਿਹਾ ਜੀ?
ਹਾਂਜੀ, ਅਜੇ ਤਾਂ ਹੁਣ ਪਤਾ ਲੱਗੂਗਾ, ਕਹਿੰਦੇ ਆ ਸਾਨੂੰ।
ਠੀਕ ਹੈ ਜੀ। ਕਿੱਥੇ ਲਿਜਾਇਆ ਗਿਆ ਪੋਸਟਮਾਰਟਮ ਲਈ?
ਫਿਰੋਜ਼ਪੁਰ।
ਠੀਕ।
ਪਤੀ ਨੇ 20 ਤਰੀਕ ਨੂੰ ਮੈਨੂੰ ਘੱਲਿਆ ਸੀਗਾ, ਮੰਮੀ ਠੀਕ ਨਹੀਂ ਸੀ।
ਅੱਛਾ ਜੀ।
ਕਹਿੰਦਾ ਚਲੀ ਜਾ, ਪੁੱਛ ਆ ਹਾਲ ਚਾਲ।
ਅੱਛਾ ਜੀ, ਠੀਕ।
ਉਦੋਂ ਬਾਅਦ ਮੇਰੇ ਦਿਓਰ ਨੇ ਮੈਨੂੰ ਫੋਨ ਲਾਇਆ, 27 ਨੂੰ ਮੈਂ ਘਰੇ ਆ ਗਈ।
ਅੱਛਾ ਜੀ।
27 ਨੂੰ ਘਰੇ ਆ ਗਈ। ਪਹਿਲਾਂ ਵੀ ਬੋਲ ਪੈਂਦਾ ਸੀ ਉਸ ਕੁੜੀ ਪਿੱਛੇ।
ਅੱਛਾ, ਕਿਸੇ ਕੁੜੀ ਨਾਲ ਸੰਬੰਧ ਸੀਗੇ?
ਹਾਂ, ਸੰਬੰਧ ਸੀਗੇ।
ਠੀਕ ਹੈ।
ਲੜਦਾ ਸੀਗਾ, ਉਦੋਂ ਬਾਅਦ ਚਲਾ ਗਿਆ। ਉਹਦੇ ਤੇ ਹੀ ਸਾਨੂੰ ਸ਼ੱਕ ਹੈ ਉਸ ਕੁੜੀ ਤੇ।
ਕਿੱਥੋਂ ਦੀ ਕੁੜੀ ਹੈ ਜੀ?
ਚਾਲਾ ਤੋਂ ਕੁੜੀ।
ਠੀਕ ਹੈ। ਕੀ ਨਾਮ ਕੀ ਹੈ ਜੀ?
ਰਾਣੀ।
ਕਿੰਨੇ ਦਿਨ ਹੋ ਗਏ ਜੀ ਇਸ ਗੱਲ ਨੂੰ?
ਇਸ ਗੱਲ ਨੂੰ ਹੋ ਗਿਆ ਅੱਜ 5 ਦਿਨ।
5 ਦਿਨ ਹੋ ਚੱਲੇ ਜੀ।
ਹਾਂਜੀ।
ਤੇ ਅੱਜ ਕੀ ਵਾਪਰਿਆ ਜੀ?
ਅੱਜ ਲਾਸ਼ ਮਿਲੀ ਹੈ।
ਅੱਛਾ, ਉਹਦੀ ਲਾਸ਼ ਮਿਲੀ ਹੈ ਜੀ?
ਹਾਂਜੀ।
ਕਿਹੜੀ ਜਗ੍ਹਾ ਤੋਂ ਮਿਲੀ ਹੈ ਜੀ?
ਉਹ ਹਾਂ, ਖੜ।
ਕੱਲ ਖੁਰਦ ਤੋਂ? ਠੀਕ ਹੈ। ਤੇ ਕੀ ਹੁਣ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂ, ਕੀਤੀ ਸੀ।
ਕਾਰਵਾਈ ਹੋ ਰਹੀ ਹੈ ਜੀ?
ਹਾਂ, ਹੋ ਰਹੀ ਹੈ।
ਕੀ ਮੰਗ ਕੀ ਕਰ ਰਹੇ ਹੋ ਜੀ?
ਮੰਗ ਕਰ ਰਹੇ ਸਭ ਚਾਹੀਦਾ, ਮੇਰੀ ਛੋਟੀ ਜਿਹੀ ਬੱਚੀ ਹੈ 1.5 ਸਾਲ ਦੀ।
1.5 ਸਾਲ ਦੀ ਬੱਚੀ ਹੈ?
ਹਾਂਜੀ।
ਇੱਕ ਬੱਚਾ ਜੀ?
ਪਹਿਲਾ ਬੱਚਾ।
ਪਿਓ ਦਾ ਸਾਇਆ ਉੱਠ ਗਿਆ ਜੀ।
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜੀ?
ਮਿਲਣਾ ਚਾਹੀਦਾ।
ਕਾਰਵਾਈ ਹੋ ਰਹੀ ਹੈ?
ਹਾਂਜੀ।
ਹਾਂਜੀ, ਇਹ ਡੈੱਡ ਬੋਡੀ ਮਿਲੀ ਜੀ ਰਿਸ਼ਪਾਲ ਸਿੰਘ ਸਨ of ਕੇਵਲ ਸਿੰਘ, ਚੱਕ ਹਮਦਲਾ, ਥਾਣਾ ਹਰਪੇ ਦੀ।
ਅੱਛਾ ਜੀ।
ਇਹਨੇ 26 ਤਰੀਕ ਨੂੰ ਘਰੋਂ ਆਇਆ ਤੇ ਮੋਟਰਸਾਈਕਲ ਇਹਦਾ ਮਿਲ ਗਿਆ ਸੀ ਗੁਰਦਿੱਤੀ ਵਾਲੇ ਹੈੱਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਜ ਦੀ ਡੈੱਡ ਬੋਡੀ ਜਿਹੜੀ ਫਿਰੋਜ਼ ਸ਼ਾਹ ਨਹਿਰਾਂ 'ਚ ਮਿਲ ਗਈ ਇੱਥੋਂ ਘੱਲ ਖੁਰਦ।
ਠੀਕ ਹੈ ਜੀ।
ਤੇ ਹਾਲੇ ਇਹਦਾ ਪੋਸਟਮਾਰਟਮ ਕਰਾਵਾਂਗੇ, ਫਿਰ ਜਿਵੇਂ ਕੋਈ ਜੋ ਡਾਕਟਰ ਦਾ ਓਪੀਨੀਅਨ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਕਰੀਏ।
ਅੱਛਾ ਜੀ। ਠੀਕ ਹੈ ਜੀ। ਵਾਰਸਾਂ ਦੇ ਬਿਆਨ ਲੈ ਗਏ ਜੀ?
ਨਹੀਂ, ਉਹ ਲੈ ਰਹੇ ਆ, ਹਾਲੇ ਡੈੱਡ ਬੋਡੀ ਜਸਟ ਮਿਲੀ ਹੈ, ਹਾਲੇ ਕੁਝ ਵੀ ਕਹਿਣਾ ਮਤਲਬ ਟਾਈਮ ਤੋਂ ਪਹਿਲਾਂ।